ਹਰੇਕ ਸ਼ਖਸੀਅਤ ਜਿਹੜੀ ਮਿਲਦੀ ਹੈ ਆਪਣੇ ਨਾਲ ਇੱਕ ਪ੍ਰਭਾਵ ਲੈ ਕੇ ਆਂਦੀ ਹੈ ਸਮਾਜ ਦੇ ਲੋਕ ਵਿਚਰਦੇ ਐ ਕਿ ਨੌਜਵਾਨ ਸਾਥੀ ਐ ਸਾਰੇ ਹੀ ਚਾਹੇ ਅਮਨ ਜੀ ਐ ਚਾਹੇ ਰਾਜਦੀਪ ਜੀ ਐ ਚਾਹੇ ਸਨੀ ਜੀ ਐ ਚਾਹੇ ਸਮਰਥ ਕੌਰ ਜੀ ਐ ਹਰੇਕ ਦਾ ਆਪਣਾ ਆਪਣਾ ਇੱਕ ਪਛਾਣ ਐ ਕਿ ਰਾਜਦੀਪ ਜੀ ਮੇਰੇ ਨਾਲ ਬੈਠੇ ਐ ਅਮਨ ਜੀ ਦੇ ਨਾਲ ਬੈਠੇ ਐ ਤੇ ਰਾਜਦੀਪ ਜੀ ਸਿਰਫ ਕੁਰਤੇ ਪਜਾਮੇ ਨਹੀਂ ਬਣਾਉਂਦੇ ਉੜਤੇ ਪਿਆ ਮੇਰਾ ਨਾਮ ਚੁੱਕਦੇ ਪੀ ਕਾਂਗਰਸ ਪਾਰਟੀਆਂ ਪਰ ਇਹਨਾਂ ਨੇ ਆਪਣਾ ਇੱਕ ਨਾਮ ਯੂਥ ਦੇ ਅੰਦਰ ਬਣਾਇਆ ਹੈ ਇਹਨਾਂ ਦੀ ਲੋਕਾਂ ਦੇ ਅੰਦਰ ਪੈਂਟ ਹੈ ਤੇ ਅੱਜ ਬੀਜਪੀ ਦੇ ਵਿਚਾਰਧਾਰਾ ਜੋ ਕਿ ਰਾਸ਼ਟਰੀਤਾ ਦੇਸ਼ ਨੂੰ ਮਜ਼ਬੂਤ ਬਣਾ ਕੇ ਪੰਜਾਬ ਨੂੰ ਮਜ਼ਬੂਤ ਬਣਾਇਆ ਜਾ ਸਕਦਾ ਹੈ ਤੇ ਦੇਸ਼ ਉਦੋਂ ਹੀ ਮਜ਼ਬੂਤ ਰਹਿ ਸਕਦਾ ਹੈ ਜਦੋਂ ਪੰਜਾਬ ਮਜ਼ਬੂਤ ਹੋਵੇ ਉਸ ਭਾਵਨਾ ਨੂੰ ਲੈ ਕੇ ਅਨ ਲੋਕਾਂ ਤੇ ਜਾਣਗੇ ਨੌਜਵਾਨਾਂ ਨੂੰ ਜਾਗਰਿਤ ਕਰਨਗੇ ਐਸੀ ਉਮੀਦ ਨਾਲ ਇਹਨਾਂ ਸਾਰਿਆਂ ਨੂੰ ਅੱਜ ਇੱਥੇ ਜੀ ਆਇਆ ਕਹਿਣ ਵਾਸਤੇ ਮਾਇਆ ਚੱਕਰ ਸਾਹਿਬ ਸਰਕਾਰ ਦਾ ਬਹੁਤ ਵਰਨਰ ਸਿਫਾ ਦਿੱਤਾ ਕਿ ਕੈਪਟਨ ਸਾਹਿਬ ਨੂੰ ਗਵਰਨਰਲਾ ਸਕਦੇ ਆ ਕਿੰਨੀ ਕਿ ਸਚਾਈ ਹੈ ਸੰਵਿਧਾਨਿਕ ਤੌਰ ਤੇ ਕਿੰਨੀ ਕਿ ਇਹਦੇ ਚ ਅਮਜਬੂਤੀ ਲਿਕੇ ਸਵਾਰ ਦਿੱਤੀ ਜਾਏ ਫਵਾਂ ਮਾਫ ਹੋਵਾਂਗੇ ਹੁੰਦੀ ਹੈ ਸਾਹਿਬ ਇਸੇ ਕਰਕੇ ਫਵਾਂ ਕੀ ਜਾਂਦਾ ਜਿਹੜੀ ਸਚਾਈ ਹੈ ਉਹ ਹੈ ਵੀ ਪ੍ਰੋਹਿ ਸਾਹਿਬ ਦਾ ਅਸਤੀਫਾ ਜਿਹੜਾ ਆਇਆ ਹੈ ਉਹਨਾਂ ਨੇ ਆਪਣੇ ਨਿੱਜੀ ਕਾਰਨਾ ਕਰਕੇ ਜਿਹੜਾ ਅਸਤੀਫਾ ਦਿੱਤਾ ਹੈ ਤੇ ਉਹ ਮੈਂ ਸਮਝਦਾ ਉਹਨਾਂ ਨੂੰ ਬੜਾ ਅਸੂਹ ਸਮਝ ਕੇ ਕਿਉਂਕਿ ਕੱਲ ਹੀ ਉਹਨਾਂ ਨੇ ਜਾ ਕੇ ਦੇਸ਼ ਦੇ ਗ੍ਰਹਿ ਮੰਤਰੀ ਮਾਨਯੋਗ ਅਮਿਸ਼ਾ ਜੀ ਨਾਲ ਉਹਨਾਂ ਦੀ ਮੁਲਾਕਾਤ ਹੋਈ ਸੀ ਉਹਨਾਂ ਨੇ ਆਪਣੀ ਮਨਸ਼ਾ ਉੱਥੇ ਜाहिर ਕੀਤੀ ਸੀ ਜਿਹਨੂੰ ਦੇਖਦੇ ਹੋਏ ਅੱਜ ਉਹਨਾਂ ਨੇ ਆਪਣਾ ਜਿਹੜਾ ਅਸਤੀਫਾ ਦਿੱਤਾ ਹੈ ਮੈਂ ਉਹਨਾਂ ਨੇ ਅਸਤੀਫਾ ਦੇ ਦਿੱਤਾ ਪਰ ਉਹਨਾਂ ਨੇ ਜਿੰਨਾ ਸਮਾਜ ਤੇ ਪੰਜਾਬ ਦੇ ਵਿੱਚ ਲਾਇਆ ਮੈਂ ਉਹਨਾਂ ਦਾ ਧੰਨਵਾਦ ਕਰਦਾ ਇੱਕ ਸੈਕਿੰਡ ਮੇਰੀ پوری ਗੱਲ ਸੁਣੋ ਜੀ ਜੀ ਮੈਂ ਧੰਨਵਾਦ ਕਰਦਾ ਉਹਨਾਂ ਦਾ ਕਿਉਂਕਿ ਉਹਨਾਂ ਨੇ ਪੰਜਾਬ ਦੇ ਭੱਖ ਦੇ ਮੁੱਦੇ ਜਿਹੜੇ ਆ ਉਹ ਸਰਕਾਰ ਦੇ ਸਾਹਮਣੇ ਧਿਆਨ ਚ ਲੈ ਕੇ ਆਏ ਓਹਨਾਂ ਦਾ ਇੱਕ ਸੰਵਿਧਾਨਿਕ ਕਨਸਟੀਟਿਊਸ਼ਨਲ ਪੋਜੀਸ਼ਨ ਹੈ ਉਹਨਾਂ ਦਾ ਕਹਿਣਾ ਇੱਕ ਵਿਧਾਨ ਸਭਾ ਦੇ ਅੰਦਰ ਇੱਕ ਐਮ ਐਲ ਏ ਦਾ ਕਹਿਣਾ ਜਾਂ ਇੱਕ ਬਾਹਰ ਬੱਤੇ ਸਾਡੇ ਵਰਗੇ ਪੋਜੀਸ਼ਨ ਦੇ ਕਿਸੇ ਬੰਦੇ ਦਾ ਕਹਿਣਾ ਉਸੇ ਬੜਾ ਫਰਕ ਹੈ ਇੱਕ ਐਲਡਰ ਸਟੇਟਸਮੈਨ ਦੇ ਨਾਤੀ ਇੱਕ ਉਸ ਉਹਦੇ ਤੇ ਉਹਦੀ ਗਰਮਾਂ ਨੂੰ ਦੇਖਦੇ ਹੋਏ ਉਹਨਾਂ ਨੇ ਪੰਜਾਬ ਦੇ ਅੰਦਰ ਜਿਹੜੇ ਮੁੱਦੇ ਐ ਪੰਜਾਬ ਦੇ ਅੰਦਰ ਨਸ਼ੇ ਦਾ ਮੁੱਦਾ ਪੰਜਾਬ ਦੇ ਅੰਦਰ ਲਾਅ ਐਂਡ ਆਰਡਰ ਦਾ ਮੁੱਦਾ ਪੰਜਾਬ ਦੇ ਅੰਦਰ ਮਾਈਨਿੰਗ ਦਾ ਮੁੱਦਾ ਜਿਹਨੂੰ ਲੈ ਕੇ ਬਾਰ ਬਾਰ ਉਹਨਾਂ ਨੇ ਬਾਰਡਰ ਸਰਹੱਦੀ ਦੌਰਿਆਂ ਦੇ ਉੱਤੇ ਕੀਤੇ ਦੌਰੇ ਕੀਤੇ ਤੇ ਸਭ ਤੋਂ ਵੱਡਾ ਮੁੱਦਾ ਪੰਜਾਬ ਦੇ ਅੰਦਰ ਜਿਸ ਤਰ੍ਹਾਂ ਪੰਜਾਬ ਦੀ ਆਰਥਿਕ ਸਥਿਤੀ ਨੂੰ ਘਾਟ ਲਾਈ ਜਾ ਰਹੀ ਹੈ ਸਰਕਾਰ ਦੇ ਦੁਆਰਾ ਆਪਣੇ ਨੋ ਸਿੱਕਿਆਪਨ ਕਰਕੇ ਉਹਨਾਂ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਉਹਨਾਂ ਨੇ ਇਹ ਗੱਲਾਂ ਸਰਕਾਰ ਦੇ ਧਿਆਨ 'ਚ ਲਿਆਈਆਂ ਪਰ ਕਿਉਂਕਿ ਭਗਵੰਤ ਮਾਨ ਜੀ ਅਜੇ ਲੋਕਾਂ ਨੂੰ ਤਿੱਖੀਆਂ ਕਹਿੰਦੇ ਰਹੇ ਐ ਤਿੱਖੀਆਂ ਸੁਣ ਦੀ ਆਦਤ ਉਹਨਾਂ ਨੇ ਪਾਈ ਨਹੀਂ ਇਸ ਕਰਕੇ ਉਹ ਇੱਕ ਕਨਸਟੀਟਿਊਸ਼ਨਲ ਪੋਜੀਸ਼ਨ ਦੀ ਗਰਮਾ ਵੀ ਨਹੀਂ ਬਣਾ ਕੇ ਭਗਵੰਤ ਮਾਨ ਜੀ ਰੱਖ ਸਕੇ ਪਰ ਮਨੂੰ ਇਸ ਗੱਲ ਦੀ ਮੈਂ ਚੰਗੀ ਮਨੂੰ ਇਸ ਗੱਲ ਦੀ ਹੁਣ ਇਸ ਗੱਲ ਦੀ ਆਸ ਵੀ ਹੈ ਵੇ ਜਾਂਦੇ ਜਾਂਦੇ ਘਟੋ ਘਟ 26 ਜਨਵਰੀ ਜਿਵੇਂ ਦਿਨ ਦੇ ਅੰਦਰ ਭਗਵੰਤ ਮਾਨ ਜੀ ਨੇ ਗਵਰਨਰ ਸਾਹਿਬ ਦੇ ਕੋਲ ਗਏ ਤੇ ਉੱਥੇ ਜਾ ਕੇ ਨਾ ਸਿਰਫ ਗਵਰਨਰ ਸਾਹਿਬ ਦਾ ਮਨ ਬਹਿਲਾਇਆ ਬਲਕਿ ਛੱਲਾਗਾ ਕੇ ਉਹਨਾਂ ਨੇ ਪੰਜਾਬੀਆਂ ਦਾ ਵੀ ਮਨ ਬਹਿਲਾ ਲਿਆ ਪਰ ਮਨ ਬਹਿਲਾਣ ਨਾਲ ਨਹੀਂ ਜਿਹੜੀ ਸਮੱਸਿਆਵਾਂ ਐ ਪ੍ਰੋਇਸ਼ ਸਾਹਿਬ ਦੇ ਜਾਣ ਦੇ ਬਾਅਦ ਵੀ ਪੰਜਾਬ ਦੀਆਂ ਸਮੱਸਿਆਵਾਂ ਉੱਥੇ ਦੀ ਉੱਥੇ ਖੜੀਆਂ ਐ ਮਨ ਬਹਿਲਾਣ ਨਾਲ ਨਹੀਂ ਭਗਵੰਤ ਮਾਨ ਜੀ ਤੁਹਾਨੂੰ ਆਪਣਾ ਮਨ ਬਣਾਣਾ ਪਊਗਾ ਪੰਜਾਬ ਦੇ ਜਿਹੜੇ ਮੁੱਦੇ ਜੁੱਤੋਂ ਹੀ ਹੱਲ ਨਹੀਂ ਕਰਦੇ ਉਤੋਂ ਹੀ ਮੈਂ ਸਮਝਦਾ ਹਾਂ ਕਿ ਲੋਕਾਂ ਦੇ ਵਿਸ਼ਵਾਸ ਤੋਂ ਨੂੰ ਦਿੱਤਾ ਹੈ ਉਹਦੇ ਨਾਲ ਉਹ ਵਿਸ਼ਵਾਸ ਗਾਇਬ ਹੋ ਜਾਂਦਾ ਹੈ। ਸੰਗਰੂਰ ਦੇ ਵਿੱਚ ਲਗਾਤਾਰ ਪ੍ਰੋਟੈਸਟ ਹੋਇਆ ਕਿਸਾਨ ਆਗੂਆਂ ਨੂੰ ਨਜ਼ਰਬੰਦ ਕਰਦੇ ਆ ਕਿੱਦਾਂ ਦੇਖ ਲਈ ਰਾਜ ਸਰਕਾਰ ਅੱਜ ਵੀ ਜੋ ਸੰਗਰੂਰ ਦੇ ਅੰਦਰ ਹੋ ਰਿਹਾ ਹੈ ਅੰਦਰ ਇੱਕ ਜੇ گورنر ਸਾਹਿਬ ਤਾਂ ਨਹੀਂ ਗਏ ਪਰ ਮੈਂ ਸਮਝਦਾ ਹਾਂ ਕਿ ਮਾਰਸ਼ਲ ਲਾਜਾ ਜਿਹੜਾ ਇੱਥੇ ਪੰਜਾਬ ਦੇ ਅੰਦਰ ਲਾਏ ਹੋਏ ਆ ਤੇ ਅੱਜ ਤੂੰ ਨਹੀਂ ਲੱਗਿਆ ਸਾਬ ਤੁਸੀਂ ਦੇਖੋ ਕੁਮਾਰ ਵਿਸ਼ਵਾਸ ਦਾ ਕੇਸ ਕਦੋਂ ਆਇਆ ਸੀਗਾ ਹਲਕਾ ਲੰਬਾ ਚਾਹੇ ਕਾਂਗਰਸ ਦੀ ਲੀਡਰ ਆ ਉਹਦਾ ਕਦੋਂ ਆਇਆ ਸੀਗਾ ਕੇਸ ਇੱਥੇ ਤੁਹਾਡੇ ਲੁਧਿਆਣਾ ਸ਼ਹਿਰ ਦੇ ਅੰਦਰ ਜਦੋਂ ਜਲੰਧਰ ਬਾਈ ਇਲੈਕਸ਼ਨ ਚੱਲੀਆਂ ਦਾ ਸੀਗਾ ਨਵਾਰਤ ਟਾਈਮਜ਼ ਵਾਲੇ ਜਿਹੜੇ ਉਹ ਸੀਗੇ ਪੱਤਰਕਾਰ ਸਰਕਾਰ ਜੀ ਸੀਗੇ ਉਹਨਾਂ ਦੇ ਉੱਤੇ ਜਿਹੜਾ ਕੇਸ ਪਾਇਆ ਸੀਗਾ ਉਹ ਉਹ ਕਿਹੜੇ ਕਾਨੂੰਨ ਦੇ ਤਹਿਤ ਸੀਗੇ ਅੱਜ ਕੇਜਰੀਵਾਲ ਸਾਹਿਬ ਉਥੇ ਈਡੀ ਨੂੰ ਪੁੱਛ ਰਹੇ ਹਰੀ ਆ ਤਾਂ ਕਿਹੜੇ ਕਾਨੂੰਨ ਦੇ ਤਹਿਤ ਹੈ ਤਦ ਤੁਸੀਂ ਬਲਾਦ ਸੋ ਵੀ ਤੁਸੀਂ ਆਉਣ ਪਾਣੀ ਸਿੱਧੂ ਨੂੰ ਕਿਹੜੇ ਕਾਨੂੰਨ ਦੇ ਤਹਿਤ ਅੰਦਰ ਬਿਠਾ ਰੱਖਿਆ ਕਿਹੜੇ ਕਾਨੂੰਨ ਦੇ ਤਹਿਤ ਤੁਸੀਂ ਆ ਜੋ ਕੁਝ ਕਰ ਰਹੇ ਹੋ ਤੁਸੀਂ ਅੱਜ ਮੈਂ ਆਪਣਾ ਰੰਗ ਨਹੀਂ ਦੇਖਦੀ ਦੂਜੇ ਦੇ ਕਾਲਾ ਚੁੰਨੀ ਦੇਖ ਕੇ ਜਿਹੜੇ ਚਮਕਦੇ ਹੈ ਉਹਨਾਂ ਨੂੰ ਆਪਣੇ ਪੀੜੀ ਦੇ ਹੇਟਾ ਛੋਟਾ ਮਾਰ ਕੇ ਦੇਖਣਾ ਚਾਹੀਦਾ ਕਾਨੂੰਨ ਸਾਰਿਆਂ ਵਾਸਤੇ ਬਰਾਬਰ ਹੈ ਸਾਬ ਜੇ ਕਾਨੂੰਨ ਉਹਨਾਂ ਨੂੰ ਸਿਕੰਜੇ ਜੇ ਅਗਰ ਸੁਰੇਨ ਜੀ ਦਾ ਨੰਬਰ ਆ ਗਿਆ ਸਾਬ ਹਾਂ ਕਿੰਨਾ ਕੁ ਭਜ ਲੈਣਗੇ ਉਹਨਾਂ ਨੂੰ ਮੇਰੇ ਕੋਲ ਸੱਤ ਨੋਟਿਸ ਗਏ ਸੀਗੇ ਪੰਜ ਤਾਂ ਕੇਜਰੀਵਾਲ ਸਾਹਿਬ ਦੇ ਪੂਰੇ ਹੋ ਗਏ ਅਗਰ ਸੱਚੇ ਹੈ ਤਾਂ ਜਾ ਕੇ ਕਹਿਣ ਸਭ ਜਾ ਕੇ ਆਪਣੀ ਗੱਲ ਦੱਸਣ ਤੇ ਦੂਜਿਆਂ ਵਾਂਗ ਉਹ ਵੀ ਪੁੱਛਣ ਮੈਂ ਕੋਈ ਤਾਰੀਫ ਨਹੀਂ ਕਰਦਾ ਸਾਹਿਬ ਮੈਂ ਆਪਣੇ ਹਰੇਕ ਦੋਸਤ ਦੀ ਆਪਣੇ ਹਰੇਕ ਬੰਦੇ ਦੀ ਜਿਨ੍ਹਾਂ ਦੇ ਨਾਲ ਮੇਰੇ ਰਾਜਨੀਤਿਕ ਵਿਰੋਧ ਹੈ ਮੈਂ ਚੰਗੀ ਗੱਲ ਨੂੰ ਚੰਗਾ ਆਖਦਾ ਮਾੜੀ ਗੱਲ ਨੂੰ ਮਾੜਾ ਆਖਦਾ ਮੈਂ ਤਾਂ ਇੰਨੇ ਕਿਹਾ ਵੀ ਉਹ ਤਾਂ ਕਾਂਗਰਸ ਦੇ ਲੀਡਰ ਹੈ ਸੀਨੀਅਰ ਲੀਡਰ ਹੈ ਉਹਨਾਂ ਵਾਸਤੇ ਤਾਂ ਕਿਸੇ ਕਾਂਗਰਸ ਨਿਸਾ ਦਾ ਨਾਂ ਮਾਰਿਆ ਨਹੀਂ ਉੱਥੇ ਭਾਨੇ ਸਿੱਧੂ ਵਾਸਤੇ ਜਾ ਕੇ ਉੱਥੇ ਉਹ ਕਹਿੰਦੇ ਨਾ ਅਗਲੇ ਦਾ ਘਰ ਬਾਲ ਕੇ ਉਹਨੂੰ ਅੰਦਰ ਬਿਠਾਰ ਕੇ ਉਲਟਾ ਟੰਗ ਟੰਕੇ ਟੌਰਚਰ ਕਰ ਰਹੇ ਸਭ ਉਹਨੂੰ ਵੀਡੀਓ ਪਵਾ ਰਹੇ ਕਿਉਂਕਿ ਉੱਥੇ ਵੀਡੀਓ ਆਨ ਕਰਕੇ ਕਹਿੰਦਾ ਭਗਵੰਤ ਮਾਨ ਜੀ ਦੇਖਣਾ ਚਾਹੁੰਦੇ ਆ ਵੀ ਇਹਨੂੰ ਮੈਂ ਤੁਸੀਂ ਮੁਰਗਾ ਬਣਾਇਆ ਕਿ ਟੰਗਿਆ ਨੂੰ ਟੰਗਿਆ ਉੱਥੇ ਜਾ ਕੇ ਇਹ ਮਗਰਮੱਛੀ ਹੰਝੂ ਬਾ ਰਹੇ ਇਹ ਲੋਕ ਹੈ ਇਸ ਕਰਕੇ ਮੇਰੇ ਕਹਿਣ ਦਾ ਭਾਵ ਹੈ ਵੀ ਆ ਕਾਂਗਰਸ ਪਾਰਟੀ ਦੇ ਆ ਜਿਹੜੇ ਸੀਨੀਅਰ ਲੀਡਰ ਹੈ ਇਹ ਜਿਸ ਤਰ੍ਹਾਂ ਲੋਕਾਂ ਨੂੰ ਅਜੇ ਵੀ ਗੁੰਮਰਾਹ ਕਰ ਰਹੇ ਅਜੇ ਵੀ ਸ਼ਿਕਰੀਆਂ ਪਾ ਰਹੇ ਆਪਣੀ ਜਾਨ ਬਚਾਉਣ ਵਾਸਤੇ ਇਹਨਾਂ ਤੋਂ ਪੰਜਾਬ ਨੂੰ ਬਚਣ ਦੀ ਉਨੀ ਲੋੜ ਹੈ ਜਿੰਨੀ ਭਗਵੰਤ ਮਾਨ ਦੀ ਕਾਟੇਰਾ ਦੇ ਮਲਕਾਂ ਕੰਨ ਲਾ ਰਹੇ ਆ ਖੜਕੇ ਸਾਥ ਤੇ ਆ ਦੇ ਨੂੰ ਆ ਰਹੇ ਕਹਿੰਦੇ ਪਾਰਟੀ ਨੂੰ ਦੇ ਵਿੱਚ ਚਾਕੀਆਂ ਲਾ ਜਾ ਰਹੇ ਗਲੀ ਗਲੀ ਸੜਕ ਮੈਂ ਕਹਿੰਨਾ ਚਾਕੀਆਂ ਦੀ ਲੋੜ ਹੀ ਨਹੀਂ ਸਾਬ ਭਗਵੰਤ ਮਾਨ ਜੀ ਨੂੰ ਤੋੜ ਦਿਓ ਮਾਈਕ ਨਾਲ ਦੇ ਦਿਓ ਛੱਲਾ ਗਾ ਗਾ ਕੇ ਸਾਰਾ ਰੋਪਾ ਚਾਕੇ ਆਪਣਾ ਧੰਨਵਾਦ ਜੀ ਸਾਰਾ